ਸੁਜਾਨਪੁਰ ਤੋਂ ਜਗਿਆਲ ਨੂੰ ਜੋੜਨ ਵਾਲੀ ਰੋਡ ਪਿਛਲੇ ਲੰਬੇ ਸਮੇਂ ਤੋਂ ਖਸਤਾ ਹਾਲਾਤ ਦੇ ਵਿੱਚ ਹੋਣ ਕਾਰਨ ਲੋਕਾਂ ਨੇ ਕੀਤਾ ਰੋਸ ਪ੍ਰਦਰਸ਼ਨ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਲੋਕਾਂ, ਲੀਡਰਾਂ ਅਤੇ ਧਾਰਮਿਕ ਸੰਸਥਾ ਦੁਆਰਾ ਦੱਸਿਆ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਨਰਕ ਦੀ ਜ਼ਿੰਦਗੀ ਜੀਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਕਿਉਂਕਿ ਸੜਕ ਦੇ ਹਾਲਾਤ ਇੰਨੇ ਖਸਤਾ ਹੋ ਚੁੱਕੇ ਹਨ ਕਿ ਪ੍ਰਸ਼ਾਸਨ ਨੂੰ ਦਿਖਾਈ ਨਹੀਂ ਦਿੰਦਾ। ਉਹਨਾਂ ਨੇ ਕਿਹਾ ਕਿ ਮੰਡੀ ਬੋਰਡ ਵੱਲੋਂ ਵਾਰ-ਵਾਰ ਇੱਕੋ ਗੱਲ ਕਹੀ ਜਾਂਦੀ ਹੈ ਕਿ ਸੜਕ ਪਾਸ ਹੋ ਗਈ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਲਾਲੀਪੋਪ ਦੇ ਨਾਮ ਤੋਂ ਇਲਾਵਾ ਕੁਝ ਵੀ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਚੌਂਕੇ ਦੇ ਖੂਹ ਦੇ ਉੱਤੇ ਹਾਈਵੇ ਜਾਮ ਕਰ ਦਿੱਤਾ ਅਤੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ, ਜਿਸ ਦੇ ਚੱਲਦੇ ਉਹਨਾਂ ਨੇ ਕਿਹਾ ਕਿ ਜਲਦ ਹੀ ਇਸ ਸੜਕ ਦਾ ਨਿਰਮਾਣ ਨਹੀਂ ਕਰਵਾਇਆ ਗਿਆ ਤਾਂ ਇਹ ਸੰਘਰਸ਼ ਲੰਬਾ ਜਾਏਗਾ ਅਤੇ ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਉਹਨਾਂ ਨੇ ਕੁਝ ਦਿਨ ਦਾ ਟਾਈਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਸੁਜਾਨਪੁਰ ਦੇ ਵਿੱਚ ਨੈਸ਼ਨਲ ਹਾਈਵੇ ਜਾਮ ਕਰਕੇ ਪ੍ਰਸ਼ਾਸਨ ਦੇ ਖਿਲਾਫ ਵੀ ਪ੍ਰਦਰਸ਼ਨ ਕੀਤਾ ਜਾਵੇਗਾ। ਦੇਖਣ ਵਾਲੀ ਗੱਲ ਤਾਂ ਇਹ ਵੀ ਹੈ, ਸਰਕਾਰਾਂ ਵੱਲੋਂ ਦਾਅਵੇ ਅਤੇ ਵਾਅਦੇ ਬੜੇ ਕੀਤੇ ਜਾ ਰਹੇ ਹਨ ਕਿ ਸ਼ਹਿਰਾਂ ਦੀ ਅਤੇ ਪਿੰਡਾਂ ਦੀ ਨੁਹਾਰ ਬਦਲਦੀ ਗਈ ਹੈ, ਪਰ ਇੱਥੇ ਸੜਕਾਂ ਦੀ ਵੀ ਹਾਲਤ ਨਹੀਂ ਬਦਲੀ ਗਈ, ਬੜੀ ਹੀ ਨਿੰਦਣਯੋਗ ਗੱਲ ਹੈ। ਉਹਨਾਂ ਨੇ ਕਿਹਾ ਕਿ ਜਦੋਂ ਪੰਜਾਬ ਸਰਕਾਰ ਆਈ ਹੈ, ਉਸ ਤੋਂ ਬਾਅਦ ਕੋਈ ਵੀ ਕੰਮ ਸੁਚਾਰੂ ਢੰਗ ਨਾਲ ਨਹੀਂ ਹੋਇਆ, ਜਿਸ ਦੇ ਚੱਲਦੇ ਉਹਨਾਂ ਨੇ ਕਿਹਾ ਕਿ ਇੱਥੇ ਜਦੋਂ ਕਾਫੀ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਕਾਫੀ ਜ਼ਿਆਦਾ ਪਾਣੀ ਭਰ ਜਾਂਦਾ ਹੈ, ਜਿਸ ਕਾਰਨ ਆਉਣ ਜਾਣ ਵੇਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇੱਥੇ ਰੋਡ ਦੇ ਉੱਤੇ ਕਾਫੀ ਹਾਦਸੇ ਵੀ ਹੋਏ ਹਨ, ਜਿਸ ਕਾਰਨ ਕਾਫੀ ਲੋਕਾਂ ਦੀ ਜਾਨ ਵੀ ਗਈ ਹੈ। ਇਸ ਲਈ ਪ੍ਰਸ਼ਾਸਨ ਇਸ ਰੋਡ ਨੂੰ ਲੈ ਕੇ ਜਲਦ ਤੋਂ ਜਲਦ ਹੀ ਕੋਈ ਕਦਮ ਚੁੱਕ ਕੇ ਤਾਂ ਕਿ ਇਸ ਰੋਡ ਦੇ ਹਾਲਾਤ ਸੁਧਰ ਸਕਣ।
ਕੀ ਪੋਜੀਸ਼ਨ ਬਣੀ ਕਿ ਰੋਡ ਜਾਮ ਕਰਨਾ ਪਿਆ?
ਭਾਈ ਸਾਹਿਬ, ਪੋਜੀਸ਼ਨ ਇਹ ਹੈ ਕਿ ਸਾਡਾ ਜਿਹੜਾ ਇਹ ਧਰਨਾ ਨਾ ਅੱਜ ਲਾਣੇ ਪਿਆ ਸਾਨੂੰ ਬੜੀ ਮਜਬੂਰੀ 'ਚ। ਇੱਕੀ ਤੋਂ ਪਹਿਲੇ ਆਪਾਂ ਲਾਇਆ ਸੀ। ਕੋਈ ਸਰਕਾਰ ਦਾ ਨੁਮਾਇੰਦਾ ਕਿਸੇ ਨੂੰ ਵੀ ਆ ਕੇ ਸੰਪਰਕ ਨਹੀਂ ਕੀਤਾ, ਭਾਈ ਸਾਹਿਬ, ਤੁਹਾਡੀ ਸਮੱਸਿਆ ਕੀ ਹੈ, ਗੱਲ ਦੱਸੋ। ਅਸੀਂ ਜੇ ਗੱਲ ਕਰ ਰਹੇ ਹਾਂ, ਕੋਈ ਸਮੱਸਿਆ ਤਾਂ ਹੀ ਕਰ ਰਹੇ ਹਾਂ। ਇਹ ਬੜੀ ਦੇਰ ਦਾ ਰੋਡ ਖਰਾਬ ਆ। ਮੈਂ ਸਾਰੇ ਪ੍ਰੈਸ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਇੱਕ ਵਾਰ ਸੁਜਾਨਪੁਰ ਤੋਂ ਲਾ ਕੇ ਜਗਿਆਲ ਤੱਕ ਜਾਣ। ਇਹ ਭਾਈ ਸਾਹਿਬ ਆਏ ਦੇ ਸਾਡੇ ਐਸਡੀਓ ਸਾਹਿਬ, ਇਹ ਵੀ ਜਾਣ। ਜੇ ਇਹ ਕਹਿ ਦੇਣ ਵੀ ਰੋਡ ਵਧੀਆ ਆ, ਕੋਈ ਖੱਡਾ ਨਹੀਂ, ਇਹਨੂੰ ਪਹਿਲ ਦੇ ਆਧਾਰ ਤੇ ਨਹੀਂ ਬਣਾਉਣਾ ਚਾਹੀਦਾ, ਤੇ ਆਪਾਂ ਇਹਦੀ ਗੱਲ ਨਾਲ ਸਹਿਮਤ ਹਾਂ। ਇਹ ਜੋ ਲੈ ਕੇ ਆਏ ਅੱਜ ਸਾਡੇ ਕੋਲ, ਇਹਨਾਂ ਨੇ ਕੀ ਲੈ ਗਏ? ਜਿਹੜਾ ਇਹਨਾਂ ਨੇ ਆਪਣੀ ਐਸਟੀਮੇਟ ਭੇਜਿਆ ਚੰਡੀਗੜ੍ਹ, ਉਹ ਜਿੰਨੇ ਮੈਂ ਤੁਹਾਨੂੰ ਹੁਣ ਗੱਲ ਦੱਸਾਂ, ਜਿਹੜਾ ਚੰਡੀਗੜ੍ਹ ਐਸਟੀਮੇਟ ਗਿਆ ਨਾ, ਉਹਦੇ ਬਾਅਦ ਨਾਲ ਹੀ ਪੰਜਾਬ ਸਰਕਾਰ ਨੇ ਉਹ ਪੈਸੇ ਕਿੱਥੇ ਖਾ ਗਈ ਹੈ? ਇਸ ਰੋਡ ਦੇ ਪੈਸੇ ਸਾਨੂੰ ਪਤਾ ਲੱਗੇ ਕਿੱਥੇ ਗਏ ਨੇ। ਪੈਸੇ ਸੈਂਟਰ ਵੱਲੋਂ ਆ ਗਏ ਨੇ, ਪੰਜਾਬ ਸਰਕਾਰ ਦੀ ਨਾਕਾਮਯਾਬੀ ਹੈ, ਪੈਸੇ ਕਿੱਥੇ ਗਏ ਨੇ? ਅਸੀਂ ਬਸ ਅਫਸਰਾਂ ਕੋਲ ਇਹੀ ਪੁੱਛਣਾ ਚਾਹੁੰਦੇ ਆ, ਇਹਦੇ ਪੈਸੇ ਕਿੱਥੇ ਆ? ਕਿਆ ਇਹ ਲੋਕ ਨਹੀਂ? ਇਹ ਹਿੰਦੁਸਤਾਨ ਦੇ ਵਸਿੰਦੇ ਨਹੀਂ? ਇਹ ਪੰਜਾਬ ਦੇ ਵਸਿੰਦੇ ਨਹੀਂ ਹੈ? ਜੇ ਇਹ ਪੰਜਾਬ ਦੇ ਵਸਿੰਦੇ ਆ ਤੇ ਇਹਨਾਂ ਨੂੰ ਰੋਡ ਕਿਉਂ ਨਹੀਂ? ਭਾਈ ਸਾਹਿਬ, ਤੁਹਾਨੂੰ ਦੱਸ ਨਹੀਂ ਸਕਦੀ, ਏਡੀ ਏਡੀਆਂ ਟ੍ਰੈਜਡੀਆਂ ਹੁੰਦੀਆਂ ਇੱਥੇ। ਇਸ ਰੋਡ ਤੇ ਡਿੱਗ ਕੇ ਲੋਕ ਮਰਦੇ ਆ, ਕਿੰਨਾ ਕੁਝ ਹੋ ਰਿਹਾ, ਰੋਜ਼ ਐਕਸੀਡੈਂਟ, ਬਜ਼ੁਰਗ ਡਿੱਗ ਰਿਹਾ, ਗਰਭਵਤੀ ਮਹਿਲਾ ਦਾ ਬੁਰੀ ਹਾਲਤ ਹੋ ਰਹੀ ਹੈ। ਤੁਹਾਨੂੰ ਕੀ ਦੱਸੀਏ ਹੁਣ?
ਮਤਲਬ ਕੀ ਦੱਸੀਏ ਤੁਹਾਨੂੰ ਵੀ ਸਾਡੇ ਕੋਲ ਜਿਹੜੀ ਗੱਲਾਂ ਆਉਂਦੀਆਂ। ਇਸ ਕਰਕੇ ਇਹ ਸਾਰੇ ਦੁਖੀ ਹੋ ਗਏ ਤੇ ਅੱਜ ਸਾਰੇ ਭਰਾਵਾਂ ਨੇ ਸਾਰੀ ਪਾਰਟੀ ਬਾਏ ਤੋੜ ਕੇ ਆਪਾਂ ਲੋਕਲ ਹਲਕੇ ਨੇ ਜਿਹੜੇ ਸਾਰਿਆਂ ਨੇ ਅੱਜ ਇਕੱਠੇ ਹੋ ਕੇ ਬੈਠੇ ਆ। ਇਸ ਲਈ ਤੁਹਾਡਾ ਸਾਰਿਆਂ ਦਾ ਆਉਣ ਦਾ ਧੰਨਵਾਦ ਹੈ। ਨਹੀਂ ਤੇ ਇਹਦੇ ਬਾਅਦ ਨੈਸ਼ਨਲ ਹਾਈਵੇ ਲੰਬੇ ਸਤਰ ਤੇ ਬੰਦ ਕਰਾਂਗੇ। ਅਜੇ ਵੀ ਆਪਾਂ ਇੱਥੋਂ ਨਹੀਂ ਉੱਠਣਾ, ਅਜੇ ਵੀ ਇੱਥੋਂ ਕਰਾਂਗੇ। ਹੁਣ ਮੇਰੀ ਬੇਨਤੀ ਹੈ ਕਿ ਅਫਸਰ
ਪਿਛਲੇ ਲੰਬੇ ਸਮੇਂ ਤੋਂ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕੰਮ ਲਗਾਇਆ ਜਾਏਗਾ, ਕਿਉਂ ਲਗਾਇਆ ਜਾ ਰਿਹਾ?
ਭਾਜੀ, ਬਿਲਕੁਲ ਝੂਠ ਮਾਰਦੇ ਆ। ਸਾਰੇ ਲੀਡਰ ਰਲੇ ਹੋਏ ਨੇ, ਸਾਰੀ ਪਾਰਟੀਆਂ ਦੇ ਲੀਡਰ ਰਲੇ ਹੋਏ ਨੇ, ਕੋਈ ਇੱਕ ਦੂਜੇ ਦੇ ਖਿਲਾਫ ਗੱਲ ਨਹੀਂ ਕਰਦਾ। ਅੱਜ ਆਮ ਲੋਕਾਂ ਨੂੰ ਕਿਉਂ ਉੱਠ ਕੇ ਖੜੇ ਹੋਣ ਦੀ ਲੋੜ ਪੈ ਗਈ? ਵੋਟਾਂ ਲੀਡਰ ਲੈਣ ਤੇ ਖੜੇ ਲੋਕ ਹੋਣ। ਇਹ ਭਾਈ ਸਾਹਿਬ ਸਾਰੇ ਐਮਐਮਏ ਪਾਰਟੀਆਂ ਤੋਂ ਜਿੰਨੇ ਵੀ ਖੜੇ ਆ, ਕਿਆ ਯਾਰ ਸਾਡੀ ਜ਼ਮੀਰ ਨਹੀਂ ਆ? ਸਾਰੇ ਦੀ ਜਾਗਦੀ ਜ਼ਮੀਰ ਆ ਜਿਹੜੇ ਇੱਥੇ ਇਕੱਠੇ ਹੋਏ ਆ। ਇਸ ਕਰਕੇ ਮੇਰਾ ਸਾਰੇ ਨਹੀਂ, ਆਪਾਂ ਇੱਥੇ ਬੈਠੇ ਨੇ, ਗੱਲ ਸੁਣਾ ਕੇ ਜਾਵਾਂਗੇ।
ਗੱਲ ਨਹੀਂ ਸੁਣੀ ਜਾਏਗੀ ਤਾਂ ਫਿਰ ਅਗਲਾ
ਗੱਲ ਸਾਨੂੰ ਸੁਣਾਉਣੀ ਆਉਂਦੀ ਹੈ, ਸੁਣਾ ਕੇ ਜਾਵਾਂਗੇ।
ਪਿੰਡਾਂ ਨੂੰ ਇਕੱਠੇ ਹੋ ਕੇ ਇੱਥੇ ਰੋਡ ਜਾਮ ਕਰਨ ਦੀ।
ਦੇਖੋ ਜੀ, ਸਭ ਤੋਂ ਪਹਿਲਾਂ ਜਿੱਥੇ ਅੱਜ ਖੜਿਆ ਮੇਰਾ ਪਿੰਡ ਹੈ। ਮੈਂ ਇੱਥੋਂ ਦਾ ਪੈਂਤੀ ਸਾਲ ਤੋਂ ਆਪਣੇ ਪਿੰਡ ਦੀ ਰਹਿਨੁਮਾਈ ਕਰ ਰਿਹਾ, ਕਾਂਗਰਸ ਪਾਰਟੀ ਨੂੰ ਬਿਲੋਂਗ ਕਰਨਾ। ਮੈਂ ਇੱਥੇ ਇਹ ਜਿਹੜਾ ਰੋਡ ਬਣਿਆ ਸੀ, ਅੱਜ ਤੋਂ ਵੀਹ ਸਾਲ ਪਹਿਲਾਂ ਇਹ ਰੋਡ ਜਿਹੜਾ ਬਣਿਆ ਸੀਗਾ, ਵੀਹ ਸਾਲ ਦੀ ਸਰਕਾਰ ਨੂੰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਕਿ ਜਿਹੜਾ ਕਿ ਸਾਡਾ ਇਹ ਰੋਡ ਬਣਾਉਣ। ਅੱਜ ਤੋਂ ਦਸ ਸਾਲ ਦਸ ਸਾਲ ਅਕਾਲੀ ਭਾਜਪਾ ਸਰਕਾਰ ਰਹੀ, ਉਹਨਾਂ ਰੋਡ ਨਹੀਂ ਬਣਾਇਆ। ਮੈਂ ਖੁਦ ਕਾਂਗਰਸੀ ਹਾਂ, ਪੰਜ ਵਾ- ਵਾ- ਪੰਜ ਸਾਲ ਕਾਂਗਰਸ ਸਰਕਾਰ ਰਹੀ, ਸਾਡਾ ਰੋਡ ਨਹੀਂ ਬਣਿਆ ਸੁਜਾਨਪੁਰ ਤੋਂ ਲੈ ਕੇ ਸ਼ਾਹਪੁਰ ਗੰਡੀ ਤੱਕ। ਹੁਣ ਚਾਰ ਸਾਲ ਆਪ ਸਰਕਾਰ ਬਣਿਆ ਹੋਵੇ ਨੇ। ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਖ-ਵੱਖ ਪਾਰਟੀਆਂ ਦੇ ਬੰਦੇ, ਉਹ ਸਾਰੇ ਨੁਮਾਇੰਦੇ ਜਿੰਨੇ ਵੀ ਨੇ, ਉਹ ਡੀਸੀ ਸਾਹਿਬ ਨੂੰ ਕਈ ਵਾਰ ਜਾ ਕੇ ਮੈਮੋਰੰਡਮ ਦੇ ਕੇ ਆਏ ਕਿ ਇਹ ਜਿਹੜੀ ਸੜਕ ਹੈ, ਇਹਦਾ ਕੁਛ ਹੱਲ ਕਰੋ। ਇਹਨਾਂ ਨੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਅਖਬਾਰਾਂ 'ਚ ਖਬਰਾਂ ਲਵਾਤੀਆਂ ਵੀ ਇਹ ਜਿਹੜੀ ਹੈ ਇਕੱਤੀ ਮਾਰਚ ਤੋਂ ਪਹਿਲਾਂ ਜਿਹੜੀ ਸੜਕ ਹੈ, ਇਹ ਬਣਾ ਦਿੱਤੀ ਜਾਏਗੀ। ਲੇਕਿਨ ਸੜਕ ਕੀ ਬਣਾਉਣੀ ਹੈ, ਕਿਸੇ ਨੁਮਾਇੰਦੇ ਨੇ ਆ ਕੇ ਕੋਈ ਖੱਡਾ ਪੂਰਨ ਦੀ ਕੋਸ਼ਿਸ਼ ਨਹੀਂ ਕੀਤੀ ਕਦੀ। ਮੇਰਾ ਇੱਥੋਂ ਦੋ ਕਿਲੋਮੀਟਰ ਤੇ ਘਰ ਹੈ। ਅਸੀਂ ਜਦੋਂ ਘਰੋਂ ਆਪਣੀ ਗੱਡੀ ਮੈਂ ਕੱਢਣਾ, ਮੈਂ ਰੋਜ਼ ਸਵੇਰੇ ਦੋ ਘੰਟੇ ਗੱਡੀ ਲੈ ਕੇ ਕੱਢਣਾ ਤੇ ਚੌਂਕ ਤੱਕ ਆਉਂਦੇ ਆ ਦੋ ਕਿਲੋਮੀਟਰ ਮੈਨੂੰ ਅੱਧਾ ਘੰਟਾ ਲੱਗ ਜਾਂਦਾ। ਕੋਈ ਸਾਡੇ ਇਲਾਕੇ ਦੀ ਸੁਣਵਾਈ ਨਹੀਂ। ਇਹ ਜੋ ਜੱਗਾ ਜੀ ਨੇ ਕਿਹਾ ਜਾਂ ਸਾਰੀ ਜਿੰਨੀ ਪਬਲਿਕ ਆਈ ਆ, ਉਹ ਇਹ ਗੱਲ ਕਹਿ ਰਹੀ ਹੈ ਕਿ ਸਾਨੂੰ ਜਿਹੜੀ ਹੈ ਹੋ ਸਕਦਾ ਕਿ ਵੋਟਾਂ ਦਾ ਬਾਈਕਾਟ ਵੀ ਕਰਨਾ ਪਵੇ ਜੇ ਅੱਜ ਇਹ ਸੜਕ ਸਾਡੀ ਨਹੀਂ ਬਣਦੀ। ਸਾਡਾ ਅਗਲਾ ਸਟੈਪ ਇਹ ਨਹੀਂ ਕਿ ਅਸੀਂ ਇੱਥੇ ਅੱਜ ਧਰਨਾ ਲਾਇਆ ਤੇ ਚੁੱਪ ਆਂ। ਅਸੀਂ ਬਿਲਕੁਲ ਚੁੱਪ ਨਹੀਂ ਰਹਿਣਾ। ਇਹਨਾਂ ਨੂੰ ਤੇ ਚਲੋ ਇਹ ਅੱਜ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈ, ਛੋਟਾ ਜਿਹਾ ਇਲਾਕਾ ਹੈ, ਇਧਰੋਂ ਕੋਈ ਦਸ ਗੱਡੀਆਂ ਇੱਧਰ ਖੜੀਆਂ ਜਾਂ ਦਸ ਉੱਧਰ। ਇਹਨਾਂ ਦੇ ਕੰਨ ਦੀ ਜੂੰ ਜਿਹੜੀ ਆ ਮਹਿਕਮੇ ਦੀ ਤਾਂ ਸਰਕਣੀ ਆ, ਮੰਡੀਕਰਨ ਬੋਰਡ ਦੀ ਜਿਹੜੀ ਇਹਨਾਂ ਦੇ ਸਿਰ ਤੇ ਕੁੰਭਕਰਨ ਨੀਂਦ ਸੁੱਤਿਆ ਹੋਇਆ ਨਾ, ਇਹ ਤਾਂ ਜਾਗਣਾ ਜਦੋਂ ਅਸੀਂ ਇੱਕ ਨੰਬਰ ਜਿਹੜਾ ਆ ਉਹ ਜਾਮ ਕਰਨਾ ਆ। ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਵਾਂਗੇ। ਜੇ ਸਾਡੀ ਗੱਲ ਨਹੀਂ ਸੁਣਦੀ ਸੁਣਦੇ ਤੇ ਅਸੀਂ ਧਰਨਾ ਉੱਥੇ ਮਾਰਾਂਗੇ। ਜੋ ਵੀ ਹੈਗੀ ਹੈ, ਸਰਕਾਰ ਨੂੰ ਅਸੀਂ ਆਪਣੀ ਚੇਤਾਵਨੀ ਦੇਣਾ ਚਾਹੁੰਦੇ ਹਾਂ। ਅੱਜ ਦੇ ਕੁਛ ਨਹੀਂ, ਇਹ ਛੋਟੇ ਜਿਹੇ ਲੋਕ ਨੇ। ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣ ਜਾ ਰਹੇ ਹਾਂ। ਇੱਥੇ ਵੀਹ ਪਿੰਡ ਇਹਨਾਂ ਦੇ ਲੱਗਦੇ ਨੇ, ਵੀਹ ਪਿੰਡਾਂ ਵਿੱਚ ਵੀਹ ਵੀਹ ਮੈਂਬਰੀ ਕਮੇਟੀ ਬਣਾਵਾਂਗੇ। ਸਾਰੇ ਇਲਾਕੇ ਨੂੰ ਜਾਗਰੂਕ ਕਰਕੇ ਬਹੁਤ ਵੱਡਾ ਜਿਹੜਾ ਧਰਨਾ ਆ ਅਸੀਂ ਉਹ ਨੈਸ਼ਨਲ ਹਾਈਵੇ ਬੰਦ ਕਰਾਂਗੇ ਤੇ ਮਾਰਾਂਗੇ। ਮੈਂ ਸਾਰਿਆਂ ਨੂੰ ਤੁਹਾਨੂੰ ਇਹ ਤੁਹਾਡੇ ਮੀਡੀਆ ਦੇ ਥਰੂ ਜਾਂ ਮੀਡੀਆ ਰਾਹੀਂ ਮੈਂ ਅਪੀਲ ਕਰਨਾ ਚਾਹੁੰਦਾ ਵੀ ਇਹ ਜਿਹੜੀ ਸਾਡੀ ਆਵਾਜ਼ ਹੈ, ਇਹ ਉੱਪਰ ਤੱਕ ਪਹੁੰਚਾਈ ਜਾਏ, ਤਾਂ ਜੋ ਜਿਹੜਾ ਕੰਮ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਸ਼ੁਰੂ ਹੋਇਆ ਜਾਏ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਰੇ ਜਿੱਥੇ ਜਿੰਨੇ ਵੀ ਇੱਥੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।